ਜੀ ਹਾਂ, ਕਿਹਾ ਜਾਂਦਾ ਹੈਗਾ ਕਿ ਮੌਤ ਤੋਂ ਬਾਅਦ ਕਿਸੇ ਦਾ ਦੁਬਾਰਾ ਜਿਉਂਦਾ ਹੋਣਾ ਅਸੰਭਵ ਹੈ ਤੇ ਹੁਣ ਤੱਕ ਦੁਨੀਆ ਦੇ ਵਿੱਚ ਕੋਈ ਅਧਿਕਾਰਤ ਅਜਿਹਾ ਮਾਮਲਾ ਨਹੀਂ ਆਇਆ ਜਿੱਥੇ ਕੋਈ ਮੌਤ ਤੋਂ ਬਾਅਦ ਵਾਪਸ ਆਇਆ ਹੋਵੇ ਤੇ ਉਹ ਬਚ ਗਿਆ ਹੋਵੇ, ਜਿਸ ਨੂੰ ਮੌਤ ਆਈ ਹੋਵੇ ਤੇ ਉਸ ਤੋਂ ਬਾਅਦ ਉਹ ਆਪਣੀ ਕਹਾਣੀ ਦੱਸਦਾ ਹੋਵੇ। ਪਰ ਬੇਹੱਦ ਹੀ ਹੈਰਾਨ ਕਰਦਾ ਇਹ ਮਾਮਲਾ ਅਮਰੀਕਾ ਦੇ ਅਲਾਬਾਮਾ ਰਾਜ ਦੀ ਸ਼ਾਰਲਟ ਹੋਮਜ਼ ਨਾਮ ਦੀ ਇੱਕ ਔਰਤ ਨੇ ਇਹ ਦਾਅਵੇ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਉਹਨਾਂ ਨੇ ਇਹ ਦਾਅਵਾ ਕੀਤਾ ਹੈਗਾ ਕਿ ਉਹ ਗਿਆਰਾਂ ਮਿੰਟ ਲਈ ਮਰ ਗਈ ਸੀਗੀ ਅਤੇ ਉਸਨੇ ਆਪਣੀ ਅੱਖਾਂ ਦੇ ਨਾਲ ਸਵਰਗ ਅਤੇ ਨਰਕ ਦੇਖਿਆ ਸੀਗਾ। ਕਿੰਨੀ ਕੁ ਸੱਚਾਈ ਹੈ ਇਸ ਕਹਾਣੀ ਦੇ ਵਿੱਚ, ਆਓ ਜਾਣਦੇ ਹਾਂ। ਔਰਤ ਨੇ ਗਿਆਰਾਂ ਮਿੰਟਾਂ ਦੇ ਵਿੱਚ ਜੋ ਵੀ ਦੇਖਿਆ, ਉਸਨੇ ਆਪਣੇ ਕਈ ਇੰਟਰਵਿਊ ਦੇ ਵਿੱਚ ਵੀ ਇਸ ਨੂੰ ਸਾਂਝਾ ਕੀਤਾ ਹੈ, ਜੋ ਉਪਭੋਗਤਾਵਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣ ਗਿਆ। ਹਾਲਾਂਕਿ ਇਹ ਗੱਲ ਪੁਰਾਣੀ ਹੈ, ਪਰ ਅੱਜ ਵੀ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸ਼ਾਰਲੋਟ ਦਾ ਇਹ ਦਾਅਵਾ ਸੱਚਮੁੱਚ ਲੋਕਾਂ ਨੂੰ ਡਰਾ ਰਿਹਾ ਹੈ ਕਿ ਅਜਿਹਾ ਵੀ ਕੁਝ ਹੋ ਸਕਦਾ ਹੈ। ਤਾਂ ਦੱਸਦੀ ਕਿ ਸੂਤਰਾਂ ਤੋਂ ਮਿਲੀ ਇੱਕ ਰਿਪੋਰਟ ਦੇ ਅਨੁਸਾਰ ਔਰਤ ਆਪਣੇ ਦਿਲ ਦੀ ਜਾਂਚ ਕਰਵਾਉਣ ਦੇ ਲਈ ਇੱਕ ਕਾਰਡੀਓਲੋਜਿਸਟ ਕੋਲ ਗਈ ਸੀਗੀ ਤੇ ਉਸਨੇ ਦਾਅਵਾ ਕੀਤਾ ਹੈ ਕਿ ਜਾਂਚ ਦੇ ਦੌਰਾਨ ਔਰਤ ਲਗਭਗ ਗਿਆਰਾਂ ਮਿੰਟ ਲਈ ਮਰ ਗਈ ਸੀਗੀ। ਸ਼ਾਰਲੋਟ ਨੇ ਕਿਹਾ ਹੈ ਕਿ ਉਸ ਨੂੰ ਮੌਤ ਮਹਿਸੂਸ ਹੋਈ ਅਤੇ ਜਦੋਂ ਉਸ ਦੀ ਜਾਂਚ ਕੀਤੀ ਜਾ ਰਹੀ ਸੀ ਤਾਂ ਉਸ ਨੂੰ ਇੰਜ ਲੱਗਿਆ ਜਿਵੇਂ ਉਸ ਦੀ ਜਾਨ ਚਲੀ ਗਈ ਹੋਵੇ। ਉਸ ਦੀ ਹਾਲਤ ਦੇਖ ਕੇ ਉਸ ਦੇ ਪਤੀ ਵੀ ਡਰ ਗਿਆ। ਇਸ ਦੌਰਾਨ ਇੱਕ ਝਟਕੇ ਦੌਰਾਨ ਸ਼ਾਰਲਟ ਨੇ ਆਪਣੇ ਆਪ ਨੂੰ ਸਵਰਗ ਦੇ ਵਿੱਚ ਪਾਇਆ। ਔਰਤ ਨੇ ਕਿਹਾ ਹੈਗਾ ਕਿ ਉਸਨੇ ਜੋ ਵੀ ਦੇਖਿਆ ਉਹ ਬਿਲਕੁਲ ਅਲੌਕਿਕ ਸੀਗਾ। ਉਸਦੇ ਪਤੀ ਦਾ ਵੀ ਕਹਿਣਾ ਹੈਗਾ, ਕਿਹਾ ਸੀਗਾ ਕਿ ਸ਼ਾਰਲਟ ਜਦੋਂ ਬੇਹੋਸ਼ ਸੀਗੀ, ਹਾਲਾਂਕਿ ਜਦੋਂ ਡਾਕਟਰ ਦੇ ਵੱਲੋਂ ਤੇ ਉਸਦੇ ਪਤੀ ਦੇ ਵੱਲੋਂ ਦੇਖਿਆ ਗਿਆ ਸੀਗਾ ਤੇ ਉਹ ਮਰੀ ਹੋਈ ਲਾਸ਼ ਵਾਂਗੂ ਦਿਖ ਰਹੀ ਸੀਗੀ, ਪਰ ਉਹ ਜਦੋਂ ਬੋਲ ਰਹੀ ਸੀਗੀ ਤਾਂ ਕਿਹਾ ਜਾ ਰਿਹਾ ਸੀਗਾ ਕਿ ਸ਼ਾਲ ਜਿਹੜੀ ਕਿ ਸ਼ਾਰਲੋਟ ਸੀਗੀ ਉਹ ਫੁੱਲਾਂ ਦੇ ਬਾਰੇ ਗੱਲ ਕਰ ਰਹੇ ਸੀ, ਜਦੋਂ ਕਿ ਕਮਰੇ ਦੇ ਵਿੱਚ ਕੋਈ ਫੁੱਲ ਵੀ ਨਹੀਂ ਸੀਗਾ। ਇਸ ਲਈ ਪਤੀ ਵੀ ਜੋ ਕਿ ਪਤੀ ਜਿਹੜਾ ਕਿ ਡੈਨੀ ਸੀਗਾ ਉਹ ਵੀ ਨਹੀਂ ਸਮਝ ਪਾ ਰਿਹਾ ਸੀਗਾ ਕਿ ਆਖਿਰ ਹੋ ਕੀ ਰਿਹਾ। ਤਾਂ ਗਿਆਰਾਂ ਮਿੰਟ ਤੱਕ ਮਰਨ ਤੋਂ ਬਾਅਦ ਸ਼ਾਰਲਾਟ ਦੁਨੀਆ ਦੇ ਵਿੱਚ ਵਾਪਸ ਆ ਗਈ। ਇਸ ਤੋਂ ਬਾਅਦ ਉਸਨੇ ਆਪਣੇ ਪਤੀ ਨੂੰ ਸਾਰੀ ਕਹਾਣੀ ਦੱਸੀ, ਜੋ ਵੀ ਜੋ ਵੀ ਸੀਗਾ ਹੈਰਾਨ ਕਰਦਾ ਸੀਗਾ, ਹੈਰਾਨ ਰਹਿ ਗਿਆ ਸੀਗਾ ਉਹਦਾ ਪਤੀ ਵੀ ਤੇ ਨਾਲ ਖੜੇ ਡਾਕਟਰ ਵੀ। ਹੁਣ ਉਪਭੋਗਤਾਵਾਂ ਇਸ ਨੂੰ ਚਮਤਕਾਰ ਕਹਿ ਰਹੇ ਨੇ, ਜਦੋਂ ਕਿ ਕੁਝ ਇਸ ਨੂੰ ਮਸ਼ਹੂਰ ਹੋਣ ਦਾ ਇੱਕ ਸਸਤਾ ਤਰੀਕਾ ਵੀ ਕਹਿ ਰਹੇ ਨੇ। ਤੁਹਾਡੀ ਇਸ ਕਹਾਣੀ ਨੂੰ ਲੈ ਕੇ ਕੀ ਰਾਏ ਹੈਗੀ ਹੈ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਕਿ ਅਜਿਹਾ ਕਦੇ ਐਵੇਂ ਹੋ ਸਕਦਾ ਹੈ ਕਿ ਇਨਸਾਨ ਮਰ ਗਿਆ ਹੋਵੇ ਤੇ ਉਹ ਵਾਪਸ ਆ ਗਿਆ ਹੋਵੇ। ਹਾਲਾਂਕਿ ਸ਼ਾਰਲਾਟ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਦੇ ਨਾਲ ਅਜਿਹਾ ਵਾਪਰਿਆ ਹੈਗਾ, ਪਰ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ ਇਹ ਹਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ। ਇਹ ਗੱਲ ਇੱਕ ਸਿਰਫ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਾਂਚ ਦੇ ਦੌਰਾਨ ਉਹਦੀ ਜਾਂਚ ਹੋ ਰਹੀ ਸੀਗੀ ਤੇ ਉਸ ਤੋਂ ਬਾਅਦ ਉਹ ਮਰ ਗਈ ਸੀਗੀ। ਡਾਕਟਰ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਉਹ ਮ੍ਰਿਤਕ ਹੈਗੀ ਹੈ, ਪਰ ਉਸ ਤੋਂ ਗਿਆਰਾਂ ਮਿੰਟ ਬਾਅਦ ਹੀ ਉਹ ਜ਼ਿੰਦਾ ਹੋ ਗਈ ਤੇ ਵਾਪਿਸ ਦੁਨੀਆ ਦੇ ਵਿੱਚ ਆ ਗਈ ਤੇ ਉਸਨੇ ਆਪਣੀ ਸਾਰੀ ਕਹਾਣੀ ਦੱਸੀ। ਉਸਦਾ ਕਹਿਣਾ ਸੀਗਾ ਕਿ ਮੈਂ ਅਜਿਹੇ ਮਾਹੌਲ ਦੇ ਵਿੱਚ ਪਹੁੰਚੀ ਜਿੱਥੇ ਚਾਰੋਂ ਤਰਫ ਫੁੱਲ ਹੀ ਫੁੱਲ ਸੀਗੇ, ਇੰਨਾ ਸੋਹਣਾ ਸਵਰਗ ਸੀਗਾ। ਤੇ ਇਸ ਬਾਬਤ ਉਹਨਾਂ ਦੇ ਹੋਰ ਵੀ ਬਹੁਤ ਸਾਰੇ ਬਿਆਨ ਸੀਗੇ, ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਉਹਨਾਂ ਨੇ ਇਹ ਬਿਆਨ ਸਾਂਝੇ ਕੀਤੇ ਨੇ। ਤੁਹਾਡੀ ਇਸ ਕਹਾਣੀ ਨੂੰ ਲੈ ਕੇ, ਇਸ ਦਾਅਵੇ ਨੂੰ ਲੈ ਕੇ ਕਿੰਨੀ ਕੁ ਰਾਏ ਹੈ, ਕੀ ਰਾਏ ਹੈਗੇ ਹੈ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।